ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਗੂ ਕ੍ਰਿਸ਼ਨ ਦੇਵ, Punjab Homeguard Retired Association 137 Punjab ਵੱਲੋਂ ਸਾਰੀਆਂ ਹੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ ਕਿ ਮਿਤੀ 13/8/25, ਦਿਨ ਬੁੱਧਵਾਰ, ਵਕਤ ਕਰੀਬ 10 ਵਜੇ ਤੋਂ ਪਹਿਲਾਂ ਪਟਿਆਲਾ ਰੋਡ ਨੇੜੇ ਫੱਗੂਵਾਲਾ ਕੈਂਚੀਆਂ ਸੰਗਰੂਰ ਵਿਖੇ ਹਾਈਵੇ ਰੋਡ ਜਾਮ ਕਰਕੇ ਧਰਨਾ ਲਾਇਆ ਜਾਵੇਗਾ। ਇਸ ਧਰਨੇ ਵਿੱਚ ਸਾਰੇ ਹੀ ਮੌਜੂਦਾ ਡਿਊਟੀ ਕਰਨ ਵਾਲੇ ਅਤੇ ਰਿਟਾਇਰਡ ਮੁਲਾਜ਼ਮ ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਆਪਣਾ ਬਣਦਾ ਮਾਣ ਭੱਤਾ ਤੇ ਡੀਏ ਦਾ ਰਹਿੰਦਾ ਬਕਾਇਆ ਲੈ ਸਕੀਏ। ਮੇਰੀ ਸਾਰੇ ਜਵਾਨਾਂ ਨੂੰ ਬੇਨਤੀ ਹੈ ਕਿ ਸਾਰੇ ਜਵਾਨ ਖਾਖੀ ਪੱਗਾਂ, ਲਾਲ 50 ਬੰਨ੍ਹ ਕੇ ਅਤੇ ਕਾਲੇ ਝੰਡੇ ਨਾਲ ਲੈ ਕੇ ਆਉਣਗੇ। ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ ਜੀ। ਧੰਨਵਾਦ ਜੀ।